ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਸਾਹਿਬ ਮੀਆਂ ਮਿੱਠਾ ਕੋਲ ਚਲੇ ਗਏ। ਮੀਆਂ ਮਿੱਠਾ ਇੱਕ ਬਹੁਤ ਹੀ ਪਹੁੰਚਿਆ ਹੋਇਆ ਫਕੀਰ ਸੀ, ਇਸਲਾਮ 'ਚ ਬੜੀ ਇੱਜ਼ਤ ਸੀ ਉਹਦੀ, ਇਸਲਾਮ ਦੇ ਲੋਕ ਬੜੀ ਕਦਰ ਕਰਦੇ ਸੀਗੇ। ਗੁਰੂ ਨਾਨਕ ਸਾਹਿਬ ਜੀ ਜਦੋਂ ਗਏ ਤਾਂ
Guy for
ਉਹਨਾਂ ਨੇ ਆਪਸ 'ਚ ਬੈਠ ਕੇ ਚਰਚਾ ਸ਼ੁਰੂ ਕੀਤੀ। ਤਾਂ ਮੀਆਂ ਮਿੱਠਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਕਿ ਨਾਨਕ,
No, remember that was the guy that I was I and you were here, and called me up.
ਪਹਿਲਾ ਨਾਉ ਖੁਦਾ the, ਦੂਜਾ ਨਾਉ ਰਸੂਲ,
Oh, these are these are old. I said I told you I said when you called me, I told you today because I'm at a funeral.
Nanak ਕਲਮਾ ਜੇ ਪੜ੍ਹੇ ਤਾਂ ਦਰਗਹਿ ਪਵੇ ਕਬੂਲ।
I said so that's what I have. I said they're still good.
ਗੁਰੂ ਨਾਨਕ ਸਾਹਿਬ ਕਹਿੰਦੇ ਕਿ ਭਾਈ ਮੀਆਂ ਮਿੱਠਾ ਜੀ,
But I told you that they were
ਕੁਛ ਗੱਲਾਂ ਤੁਹਾਡੀਆਂ ਠੀਕ ਹੈ, ਪਰ ਕੁਛ ਗੱਲਾਂ ਹੋਰ ਹਨ, ਖੁਦਾ ਦੀਆਂ ਗੱਲਾਂ ਹਨ, ਕੁਛ ਰੱਬ ਦੀਆਂ ਗੱਲਾਂ ਹਨ।
he had the guy that was here. So he had about
ਗੁਰੂ ਨਾਨਕ ਸਾਹਿਬ ਨੇ ਕਿਹਾ ਪਹਿਲਾ ਨਾਉ ਖੁਦਾ ਦਾ, ਇਹ ਬਿਲਕੁਲ ਠੀਕ ਆ, ਪਹਿਲਾ ਰੱਬ ਦਾ ਨਾਮ ਆ, ਈਸ਼ਵਰ ਭਗਵਾਨ ਗੋਡ ਖੁਦਾ ਦਾ ਨਾਮ ਹੈ, ਪਹਿਲਾ ਨਾਮ ਖੁਦਾ ਦਾ, ਦਰ ਦਰਬਾਰ ਰਸੂਲ।
I said I said drive
ਉਹ ਮੀਆਂ ਮਿੱਠਾ ਜੀ, ਪਰਮਾਤਮਾ ਦੇ ਦਰ ਦੇ ਤਾਂ ਕਈ ਰਸੂਲ ਪਰਮਾਤਮਾ ਦੀ ਦਰਗਾਹ 'ਚ ਸਥਾਨ ਪ੍ਰਾਪਤ ਵਾਸਤੇ ਯਤਨ ਕਰ ਰਹੇ ਹਨ।
because that first day I said listen I said I go he's driving the next I go that shit's gonna I said that shit's gonna go bad
ਸ਼ੇਖਾ ਨੀਅਤ ਰਾਸ ਕਰ, ਇਹ Sheikh ਜੀ, ਇਹ ਮੀਆਂ ਮਿੱਠਾ ਜੀ, ਜਿਸ ਮਨੁੱਖ ਦੀ ਨੀਅਤ ਰਾਸ ਹੋਵੇ ਤਾਂ ਦਰਗਹਿ ਪਵੇ ਕਬੂਲ, ਤਾਂ ਉਹ ਮਨੁੱਖ ਦਰਗਾਹ 'ਚ ਕਬੂਲ ਪੈਂਦਾ।
because that's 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 what it took me to get back you know traffic works out. There an hour later I
ਨੀਤ, ਵਿਚਾਰ, ਸੋਚ ਬੜੀ ਉੱਚੀ ਸੁੱਚੀ ਹੋਣੀ ਚਾਹੀਦੀ ਹੈ, ਮਨ ਨੀਵਾਂ, ਮੱਤ ਉੱਚੀ। ਤੋ ਇਸ ਕਰਕੇ ਮੀਆਂ ਮਿੱਠਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਤਾਂ ਔਰ ਉਹਨਾਂ ਦੇ ਗੱਲ ਮੰਨ ਲਈ ਕਿ ਠੀਕ ਹੈ, ਤੁਸੀਂ ਸੱਚ ਕਹਿ ਰਹੇ ਹੋ।
I never lied to him. Everything, yeah, it's
ਆਓ ਤੁਹਾਨੂੰ ਸਮੁੰਦਰ ਵੀ ਦਿਖਾ ਦਈਏ। ਵਾਹਿਗੁਰੂ।
I had I had people who called me up and
ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਵਿਚਾਰ ਕੀਤਾ ਚੰਗਾ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।